ਮੈਂ ਲਗਭਗ ਹਰ ਸਾਲ ਅਹ, ਮੇਰੀ ਲਗਭਗ ਪੰਦਰਵੀਂ ਜਾਂ ਸੋਲ੍ਹਵੀਂ ਯਾਤਰਾ ਹੈਗੀ ਹੈ ਹੇਮਕੁੰਟ ਸਾਹਿਬ ਦੀ।
ਅੱਛਾ ਅੱਛਾ, ਹਰ ਸਾਲ?
ਹਾਂਜੀ, ਮਤਲਬ ਵਿੱਚ ਇੱਕ ਦੋ ਵਾਰ ਨਾਗਾ ਹੋਇਆ ਹੈ, ਲੇਕਿਨ ਲਗਭਗ ਕੋਵਿਡ ਟਾਈਮ ਵਿੱਚ, ਬਾਕੀ ਲਗਭਗ ਹਰ ਹਰ ਮਤਲਬ ਰੈਗੂਲਰ ਸੋਲਾਂ ਵਾਰੀ ਹੋਇਆ ਹੈ।
ਹਾਂ। ਹੂੰ ਹੂੰ ਅੱਛਾ।
ਅਸੀਂ ਸੋਚਦੇ ਹਾਂ ਕਿ ਇੱਥੇ ਆਉਂਦੇ ਹਾਂ ਤਾਂ ਹੀ ਸਾਡਾ ਕੰਮ ਚੱਲਦਾ ਹੈ।
ਹਾਂ।
ਸਾਡੀ ਸੋਚ ਹੀ ਇਹੀ ਹੈਗੀ ਹੈ ਕਿ ਕੰਮ ਤੇ ਚਲੋ ਠੀਕ ਹੈ, ਕੰਮ ਵੀ ਜ਼ਰੂਰੀ ਹੈ, ਲੇਕਿਨ ਇੱਥੇ ਆਉਂਦੇ ਤੇ ਬਾਬਾ ਜੀ ਕੰਮ ਹੀ ਕੰਮ ਦਿੰਦੇ ਨੇ।
ਬੋਲੇ ਸੋ ਨਿਹਾਲ।
ਬਸ ਉਹਨਾਂ ਦੀ ਕਿਰਪਾ ਹੈ, ਉਹਨਾਂ ਦਾ ਹੀ ਆਸ਼ੀਰਵਾਦ ਹੈ।
ਹਨਾ, ਜੋ ਰਸਤੇ ਖੋਲ੍ਹਦੇ ਨੇ ਤੇ ਮਨ ਦੀ ਇੱਛਾ ਵੀ ਇਹੀ ਹੁੰਦੀ ਹੈ ਤੇ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਮਹਾਰਾਜ ਜੀ ਦੇ ਦਰਸ਼ਨ ਕਰੀਏ।
ਹੂੰ ਅੱਛਾ, ਜੋ ਮਨ 'ਚ, ਕਿਉਂਕਿ ਅਸੀਂ ਇਨਸਾਨ ਹੈ, ਹਰੇਕ ਦੇ ਮਨ 'ਚ ਹੁੰਦਾ ਕਿ ਸਾਡੀ ਆਹ ਆਸ ਮੁਰਾਦ ਪੂਰੀ ਹੋ ਜੇ।
ਤੇ
ਮਨ ਦੇ ਵਿੱਚ ਜਿਹੜੀ ਆਸ ਲੈ ਕੇ ਆਉਂਦੇ ਹੋ, ਮੁਰਾਦ ਲੈ ਕੇ ਆਉਂਦੇ ਹੋ, ਉਹ ਕਲਗੀਆਂ ਵਾਲਾ ਪਾਤਸ਼ਾਹ ਪੂਰੀ ਕਰਦਾ?
ਬਿਲਕੁਲ, ਕਿਉਂ ਨਹੀਂ, ਕਰਨ ਕਰਾਉਣ ਆਪੇ ਆਪ, ਕਰਨ ਵਾਲੇ ਉਹੀ ਨੇ, ਸਾਰੀ ਇੱਛਾਵਾਂ ਉਹੀ ਪੂਰੀ ਕਰਦੇ ਨੇ, ਉਹੀ ਕਰਨਗੇ।
ਹਾਂ। ਸਮਾਂ ਕਿੱਦਾਂ ਕੱਢ ਲੈਂਦੇ ਹੋ, ਸਬੱਬ ਕਿੱਦਾਂ ਬਣ ਜਾਂਦਾ?
ਸਭ ਤੇ ਬਾਬਾ ਜੀ ਆਪਣੇ ਆਪ ਬਣਾਉਂਦੇ ਆ, ਉਹੀਓ ਸਾਰੇ ਰਸਤੇ ਦਿੰਦੇ ਅਸੀਂ ਲੋਕਾਂ ਨੂੰ। ਅਸੀਂ ਲੋਕ ਕੀ ਹੈਗੇ ਆ, ਉਹ ਉਹਨੇ ਦਿੱਤੀ ਹੋਈ ਹੈ ਟਾਈਮ, ਅਸੀਂ ਲੋਕ ਟਾਈਮ ਟਾਈਮ ਕਰਦੇ ਆ।
ਹੂੰ
ਅਹ ਕੰਮ ਤੇਰੇ ਨਹੀਂ ਮੁੱਕਨੇ ਬੰਦਿਆ, ਤੂੰ ਮੁੱਕ ਜਾਣਾ।
ਹਾਂ।
ਤੇ ਆਈਓ ਸੋਚ ਹੈਗੀ ਹੈ ਸਾਡੀ, ਉਹਨਾਂ ਨੇ ਦਿੱਤਾ ਹੈ, ਜਿੰਨੀ ਯਾਤਰਾ ਕਰਨੀ ਕਰਾਂਦੇ, ਉਹੀਓ ਕਰਾਂਦੇ ਆ। ਕੰਮ ਤੇ ਹੁੰਦੇ ਰਹਿੰਦੇ, ਕੰਮ ਤੇ ਹੁੰਦੇ ਰਹਿਣਗੇ, ਸਾਲ ਭਰ ਹੁੰਦੇ ਰਹਿਣਗੇ ਕੰਮ ਦਾ।
Jagbani Darshan T V ਦੇ ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਖਾਂ ਜਸਪਾਲ ਸਿੰਘ ਸੰਧੂ। ਤਾਂ ਜਿਵੇਂ ਤੁਹਾਨੂੰ ਪਤਾ ਹੈ ਕਿ ਪਲ ਪਲ ਦੀ ਅਪਡੇਟ ਔਰ ਕਵਰੇਜ ਜਿਹੜੀ ਹੈ Sri Hemkunt Sahib ਯਾਤਰਾ ਦੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਲੋਕ ਜੱਥੇ ਦਰਸ਼ਨ ਦਿਦਾਰੇ ਕਰਨ ਦੇ ਵਾਸਤੇ ਜਾ ਰਹੇ ਨੇ, ਉਹਨਾਂ ਦੇ ਨਾਲ ਗੱਲਬਾਤ ਵੀ ਕਰ ਰਹੇ ਹਾਂ। ਸੋ ਮੇਰੇ ਨਾਲ ਇੱਕ ਜਥਾ ਮੌਜੂਦ ਹੈਗਾ ਜਿਹੜੇ ਕਿ ਲਖਨਊ ਤੋਂ ਆਏ ਨੇ ਔਰ ਹਰ ਸਾਲ ਜਾਂਦੇ ਨੇ। ਇਹਨਾਂ ਦੇ ਉੱਪਰ ਉਸ ਗੁਰੂ ਮਹਾਰਾਜ ਦੀ, ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਬਹੁਤ ਕਿਰਪਾ ਹੈ, ਕਿਉਂਕਿ ਇਹ ਹਰ ਸਾਲ ਕਹਿੰਦੇ ਕਿ ਅਸੀਂ ਆਉਂਦੇ ਹਾਂ ਔਰ ਲਖਨਊ ਤੋਂ ਆਏ ਨੇ ਤੇ ਇਸ ਵਾਰੀ ਪੰਦਰਾਂ ਬੰਦੇ ਨੇ ਆਪਣੀ ਟਰਾਂਸਪੋਰਟੇਸ਼ਨ ਤੇ ਆਉਂਦੇ ਨੇ। ਗੱਲਬਾਤ ਕਰਦੇ ਇਹਨਾਂ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਜੀ ਆਪਣਾ ਤੇ ਕਿੱਥੋਂ ਆਏ ਹੋ?
ਮੇਰਾ ਨਾਮ ਹੈ ਦਿਲਜੀਤ ਸਿੰਘ ਤੇ ਮੈਂ ਲਖਨਊ ਤੋਂ ਆਇਆ, ਆਲਮਬਾਗ ਤੋਂ।
ਹੂੰ ਅੱਛਾ, ਹਰ ਸਾਲ ਆਉਂਦੇ ਹੋ ਲਖਨਊ ਤੋਂ?
ਮੈਂ ਲਗਭਗ ਹਰ ਸਾਲ ਅਹ, ਮੇਰੀ ਲਗਭਗ ਪੰਦਰਵੀਂ ਜਾਂ ਸੋਲ੍ਹਵੀਂ ਯਾਤਰਾ ਹੈਗੀ ਹੈ ਹੇਮਕੁੰਟ ਸਾਹਿਬ ਦੀ।
ਅੱਛਾ ਅੱਛਾ, ਹਰ ਸਾਲ?
ਹਾਂਜੀ, ਮਤਲਬ ਵਿੱਚ ਇੱਕ ਦੋ ਵਾਰ ਨਾਗਾ ਹੋਇਆ ਹੈ, ਲੇਕਿਨ ਲਗਭਗ ਕੋਵਿਡ ਟਾਈਮ ਵਿੱਚ, ਬਾਕੀ ਲਗਭਗ ਹਰ ਹਰ ਮਤਲਬ ਰੈਗੂਲਰ ਸੋਲਾਂ ਵਾਰੀ ਹੋਇਆ ਹੈ।
ਹਾਂ। ਹੂੰ ਹੂੰ ਅੱਛਾ, ਮਹਾਰਾਜ ਚਲੋ ਕਹਿੰਦੇ ਕਿ ਬਿੱਦ ਬਣਾ ਲੈਂਦਾ ਆਪੇ, ਜ਼ਰੀਆ ਨਿਕਲ ਆਉਂਦਾ।
ਬਿਲਕੁਲ ਬਿਲਕੁਲ ਬਿਲਕੁਲ।
ਕਦੀ ਇਦਾਂ ਹੋਇਆ ਕਿ ਕੰਮ ਦੇ ਵਿੱਚ ਫਸੇ ਹੋ, ਟਾਈਮ ਨਹੀਂ ਲੱਗਾ, ਤਾਂ ਮਨ ਚ ਆਉਂਦਾ ਕਿ ਯਾਰ ਮੈਂ ਦਰਸ਼ਨ ਦਿਦਾਰੇ ਕਰਨੇ, ਤੇ ਮਹਾਰਾਜ ਸਬੱਬ ਬਣਾ ਦਿੰਦਾ ਹੋਵੇ?
ਵੀਰ ਜੀ, ਸਾਡੀ ਸੋਚ ਇਹ ਹੈਗੀ ਹੈ, ਅਸੀਂ ਸੋਚਦੇ ਹਾਂ ਕਿ ਇੱਥੇ ਆਉਂਦੇ ਹਾਂ ਤਾਂ ਹੀ ਸਾਡਾ ਕੰਮ ਚੱਲਦਾ ਹੈ।
ਹਾਂ
ਸਾਡੀ ਸੋਚ ਹੀ ਇਹੀ ਹੈਗੀ ਹੈ ਕਿ ਕੰਮ ਤੇ ਚਲੋ ਠੀਕ ਹੈ, ਕੰਮ ਵੀ ਜ਼ਰੂਰੀ ਹੈ, ਲੇਕਿਨ ਇੱਥੇ ਆਉਂਦੇ ਤੇ ਬਾਬਾ ਜੀ ਕੰਮ ਹੀ ਕੰਮ ਦਿੰਦੇ ਨੇ।
ਬੋਲੇ ਸੋ ਨਿਹਾਲ।
ਸ੍ਰੀ ਅਕਾਲ।
ਬਸ ਉਹਨਾਂ ਦੀ ਕਿਰਪਾ ਹੈ, ਉਹਨਾਂ ਦਾ ਹੀ ਆਸ਼ੀਰਵਾਦ ਹੈ ਗੁਰੂ ਮਹਾਰਾਜ ਜੀ ਦਾ।
ਹੂੰ ਤੇ ਕਿੰਨੇ ਕਿੰਨੇ ਜਾਣੇ ਆਏ ਹੋ ਆਪਣੇ ਇਸ ਜਥੇ ਦੇ ਨਾਲ?
ਧੰਨ ਧੰਨ ਗੁਰੂ। ਅਸੀਂ ਇਸ ਵਾਰੀ ਪੰਦਰਾਂ ਜਣ ਹੈਗੇ ਆ ਤੇ ਆਪਣੀ ਗੱਡੀਆਂ ਤੇ ਆਪਣੀ ਕਾਰਾਂ ਤੇ ਹੀ ਹਰ ਵਾਰ ਆਉਂਦੇ ਆ ਲਗਭਗ।
ਹੂੰ ਹੂੰ ਅੱਛਾ, ਇਹ ਸਾਰਾ ਫਰੈਂਡ ਸਰਕਲ ਹੀ ਹੈ ਕਿ ਜਾਂ ਫੈਮਿਲੀ ਮੈਂਬਰ ਹੋ?
ਕੋਈ ਅਹ, ਭਰਾ ਹੈਗਾ ਹੈ, ਬਾਕੀ ਮੋਸਟਲੀ ਸਾਰੇ ਫਰੈਂਡ ਸਰਕਲ ਹੈਗੇ ਨੇ।
ਅੱਛਾ, ਤੇ ਸਾਰਿਆਂ ਦਾ ਬ- ਨਿਕਲਣਾ ਸਬੱਬ ਬਣ ਜਾਂਦਾ ਇਕੱਠਿਆਂ ਦਾ?
ਹਾਂਜੀ, ਬਿਲਕੁਲ ਬਿਲਕੁਲ, ਪਲਾਨ ਬਣਦਾ ਹੈ, ਗੁਰੂ ਮਹਾਰਾਜ ਦੀ ਕਿਰਪਾ ਹੈ। ਜਿ- ਜਿੰਨੇ ਬੰਦੇ ਆਏ ਨੇ ਸਾਰਿਆਂ ਤੇ ਗੁਰੂ ਮਹਾਰਾਜ ਦੀ ਕਿਰਪਾ ਹੈਗੀ ਹੈ
ਗੁਰੂ ਮਹਾਰਾਜ।
ਹੂੰ
ਤੇ ਨਾਲ ਹੀ ਆਉਂਦੇ ਆ ਹਰ ਵਾਰੀ।
ਹਾਂ, ਤੁਸੀਂ ਅਹ, ਕਿੰਨਵਾਂ ਚੱਕਰ ਹੈਗਾ ਤੁਹਾਡਾ?
ਤੇ
ਮੇਰਾ ਸੱਤਵੀਂ ਵਾਰ ਹੈ।
ਤੇ ਤੁਸੀਂ ਸੱਤਵੀਂ ਵਾਰ ਚੱਲੇ ਹੋ।
ਹਾਂਜੀ ਵੀਰ ਜੀ।
ਤੁਸੀਂ ਵੀ ਲਖਨਊ ਤੋਂ?
ਹਾਂਜੀ, ਮੈਂ ਵੀ ਲਖਨਊ ਤੋਂ।
ਕੌਣ ਕੌਣ ਆਇਆ ਤੁਹਾਡੇ ਪਰਿਵਾਰ ਦੇ ਨਾਲ ਜਾਂ ਹੋਰ?
ਸਾਡਾ ਪਰਿਵਾਰ ਹੀ ਹੈ, ਦੋਸਤ ਯਾਰੀ ਪਰਿਵਾਰ ਸਾਡਾ ਆਪਣਾ, ਸਾਡੇ ਮੇਲ ਮਿੱਤਰ ਆਪਣੇ।
ਹਾਂ ਹਾਂ ਅੱਛਾ, ਦੋਸਤ ਮਿੱਤਰ ਤਾਂ ਮਿਲ ਕੇ ਆਊਟਿੰਗ ਦਾ ਪ੍ਰੋਗਰਾਮ ਬਣਾਉਂਦੇ ਆ, ਤੁਸੀਂ ਗੁਰੂ ਘਰ ਦਾ ਬਣਾਇਆ, ਬਹੁਤ ਵਧੀਆ ਗੱਲ ਹੈ।
ਹਾਂਜੀ ਹਾਂਜੀ ਹਾਂਜੀ।
ਤਾਂ ਉਹ ਮਨ ਚ ਨਹੀਂ ਆਉਂਦਾ ਕਿ ਯਾਰ ਲੋਕੀ ਇੱਧਰ ਘੁੰਮਣ ਜਾਂਦੇ, ਅਸੀਂ ਗੁਰੂ ਘਰ ਚੱਲੇ ਆ ਦਰਸ਼ਨ ਕਰਨ?
ਸਾਲ 'ਚ ਇੱਕ ਵਾਰੀ ਮੌਕਾ ਮਿਲਦਾ ਭਾਈ, ਹਨਾ, ਜੋ ਰਸਤੇ ਖੁੱਲਦੇ ਨੇ ਤੇ ਮਨ ਦੀ ਇੱਛਾ ਵੀ ਇਹੀ ਹੁੰਦੀ ਹੈ ਤੇ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਮਹਾਰਾਜ ਜੀ ਦੇ ਦਰਸ਼ਨ ਕਰੀਏ।
ਹਾਂ ਹੂੰ ਹੂੰ ਅੱਛਾ, ਜੋ ਮਨ ਚ, ਕਿਉਂਕਿ ਅਸੀਂ ਇਨਸਾਨ ਹੈ, ਹਰੇਕ ਦੇ ਮਨ ਚ ਹੁੰਦਾ ਕਿ ਸਾਡੀ ਆਹ ਆਸ ਮੁਰਾਦ ਪੂਰੀ ਹੋ ਜੇ।
ਤੇ ਹਾਂਜੀ ਹਾਂਜੀ,
ਮਨ ਦੇ ਵਿੱਚ ਜਿਹੜੀ ਆਸ ਲੈ ਕੇ ਆਉਂਦੇ ਹੋ, ਮੁਰਾਦ ਲੈ ਕੇ ਆਉਂਦੇ ਹੋ, ਉਹ ਕਲਗੀਆਂ ਵਾਲਾ ਪਾਤਸ਼ਾਹ ਪੂਰੀ ਕਰਦਾ ਹੈ?
ਬਿਲਕੁਲ, ਕਿਉਂ ਨਹੀਂ।
ਹਾਂ
ਕਰਨ ਕਰਾਉਣ ਆਪੇ ਆਪ, ਕਰਨ ਵਾਲੇ ਉਹੀ ਨੇ, ਸਾਰੀ ਇੱਛਾਵਾਂ ਉਹੀ ਪੂਰੀ ਕਰਦੇ ਨੇ, ਉਹੀ ਕਰਨਗੇ।
ਹਾਂ ਹਾਂ ਹੂੰ ਇਹ ਇਹ ਬੱਚਾ ਵੀ ਤੁਹਾਡਾ ਹੈ?
ਹਾਂਜੀ। ਇਹ ਬੱਚਾ ਹੈ ਵੀਰ ਜੀ ਦਾ, ਇਹ ਭਾਂਜਾ ਸਾਰਿਆਂ ਦਾ।
ਠੀਕ ਹੈ। ਇਹ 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 ਕਿੰਨਵੀਂ ਵਾਰ ਚੱਲਿਆ ਬੱਚੇ ਤੂੰ?
पहली बार।
ਅੱਛਾ, ਪਹਿਲੀ ਵਾਰ ਚੱਲਿਆ। ਅੱਛਾ, ਕੀ ਯਾਰ ਕੀ ਤੂੰ ਕਿਹਾ ਕਿ ਪਾਪਾ ਜਿੱਥੇ ਜਾਂਦੇ ਹੋ ਮੈਨੂੰ ਲੈ ਕੇ ਚੱਲੋ ਨਾਲ, ਕਿ ਪਾਪਾ ਨੇ ਕਿਹਾ ਕਿ ਆਪਾਂ ਜਾਣਾ ਹੈ?
ਪਾਪਾ ਨੇ ਕਿਹਾ।
ਅੱਛਾ, ਪਾਪਾ ਨੇ ਕਿਹਾ। ਤੇ ਅ, ਤੈਨੂੰ ਪਤਾ ਕਿੱਥੇ ਚੱਲਿਆ ਤੂੰ?
Sri Hemkunt Sahib ਗੁਰਦੁਆਰਾ।
ਅੱਛਾ, Sri Hemkunt Sahib. ਤੇ ਪਤਾ ਨਾ ਉੱਥੇ ਕਿੰਨੀ ਉਚਾਈ ਪੈਂਦੀ ਹੈ, ਚੜ੍ਹਾਈ ਕਿੰਨੀ ਹੈ?
ਪੰਦਰਾਂ ਹਜ਼ਾਰ ਦੋ ਸੌ।
ਅੱਛਾ, ਤੇ ਡਰ ਤਾਂ ਨਹੀਂ ਹੈ ਯਾਰ ਮੈਂ ਕਿੱਦਾਂ ਚੜਾਂਗਾ? ਹੈ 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 ਅੱਛਾ, ਨਹੀਂ ਡਰ।
नहीं, डर नहीं है। नहीं डर है।
ਵਿਸ਼ਵਾਸ ਹੈਗਾ ਗੁਰੂ ਚ, ਰੱਬ ਚ?
है।
ਹੈ, ਬਾਣੀ ਪੜ੍ਹਦਾ, ਨਾਮ ਜਪਦਾ?
हम्म।
ਠੀਕ ਹੈ। ਤਾਂ ਇਹ ਵੀ ਬਹੁਤ ਵਧੀਆ ਗੱਲ ਹੈ ਕਿ ਬਾਈ ਹੁਣਾਂ ਨੇ ਆਪਣੇ ਬੱਚੇ ਇਸ ਉਮਰੇ ਅ, ਸਿੱਖੀ ਦੇ ਨਾਲ, ਉਹ ਮਹਾਰਾਜ ਦੇ ਨਾਲ ਜੋੜੇ ਨੇ। ਬਾਈ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਮਨਪ੍ਰੀਤ ਸਿੰਘ ਆ।
ਅੱਛਾ, ਮਨਪ੍ਰੀਤ ਸਿੰਘ, ਠੀਕ ਹੈ।
ਹਾਂਜੀ।
ਇਹ ਤੁਸੀਂ ਆਪ ਤਾਂ ਆਉਣੇ ਹੀ ਹੋ, ਹਰ ਸਾਲ ਆਉਂਦੇ ਹੋ?
ਨਹੀਂ ਭਾਜੀ, ਮੇਰਾ ਦੂਜੀ ਸਾਲ ਹੈ।
ਅੱਛਾ, ਤਾਂ ਬੱਚੇ ਨੂੰ ਇਸ ਵਾਰ ਨਾਲ ਲੈ ਕੇ ਆਏ ਹੋ।
ਹਾਂ, ਮੈਂ ਹਾਂ ਇਸ ਵਾਰੀ ਮੈਂ ਬੇਟੇ ਨੂੰ ਨਾਲ ਲੈ ਕੇ ਆਇਆ।
ਹਾਂ, ਜੋੜ ਰਹੇ ਹੋ ਬੱਚਿਆਂ ਨੂੰ ਸਿੱਖੀ ਦੇ ਨਾਲ, ਗੁਰੂ ਦੇ ਨਾਲ।
ਬਿਲਕੁਲ ਬਿਲਕੁਲ, ਬੱਚੇ ਬੱਚੇ ਗੁਰੂ ਨਾਲ ਜੁੜਨਗੇ ਤਾਂ ਉਹੀ ਸਭ ਤੋਂ ਵਧੀਆ ਹੈਗਾ।
ਹੂੰ ਤਾਂ ਅ, ਤੁਸੀਂ ਵੀ ਲਖਨਊ ਤੋਂ?
ਹਾਂਜੀ ਹਾਂਜੀ, ਸਾਰੇ ਸਾਰੇ ਲਖਨਊ ਤੋਂ ਆ।
ਹੂੰ ਇਸ ਵਾਰ ਤੁਸੀਂ ਟਾਈਮ ਕੱਢਿਆ, ਬੱਚੇ ਨੂੰ ਵੀ ਨਾਲ ਲੈ ਕੇ ਆਏ ਹੋ।
ਹਾਂ, ਛੁੱਟੀਆਂ ਸੀ, ਮੈਂ ਕਿਹਾ ਤੂੰ ਨਾਲ ਚੱਲ, ਚੱਲੇਗਾ, ਦੇਖੇਗਾ, ਤਾਂ ਹੀ ਚੀਜ਼ਾਂ ਨੂੰ ਸਮ- ਸਮਝੇਗਾ।
ਹਾਂ ਹੂੰ ਇਹ ਬਹੁਤ ਵਧੀਆ ਗੱਲ, ਕਿਉਂਕਿ ਜੇ ਘਰ 'ਚ ਹੀ ਕਹਿੰਦੇ ਮਾਹੌਲ Gurbani ਵਾਲਾ ਹੋਵੇ, ਗੁਰੂ ਮਹਾਰਾਜ ਵਾਲਾ ਹੋਵੇ, ਤਾਂ ਬੱਚੇ ਵੀ ਉਹੀ ਅੱਗੇ ਜਾ ਕੇ ਸਿੱਖਦੇ।
ਉਹੀ ਉਹੀ ਅੱਗੇ ਅੱਗੇ ਜਾ ਕੇ ਬੱਚਿਆਂ ਨੇ ਉਹੀ ਸਿੱਖਣਾ ਹੈ। ਜੇ ਅਸੀਂ ਉਹਨਾਂ ਨੂੰ ਗੁਰੂ ਮਹਾਰਾਜ ਦੇ ਚਰਨਾਂ ਨਾਲ ਜੋੜਾਂਗੇ, ਬੱਚਿਆਂ ਨੇ ਉਹੀ ਸਿੱਖਣਾ ਹੈ, ਉਹੀ ਕਰਨਾ।
ਤੁਸੀਂ ਅ, ਬਾਈ ਕੀ ਨਾਮ ਹੈ?
ਸਰਬਜੀਤ ਸਿੰਘ।
ਤੁਸੀਂ ਵੀ ਨਾਲ ਹੀ ਹੋ ਜਥੇ ਦੇ?
ਹਾਂਜੀ ਹਾਂਜੀ।
ਕਿੰਨਵੀਂ ਵਾਰ ਚੱਲੇ ਹੋ?
ਮੈਂ ਫੋਰਥ ਟਾਈਮ ਹੈਗਾ, ਚੌਥੀ ਵਾਰ, ਠੀਕ ਹੈ।
ਅੱਛਾ, ਚੌਥੀ ਵਾਰੀ ਹੈ। ਠੀਕ ਹੈ, ਕੀ ਕੰਮਕਾਰ ਕਰਦੇ ਹੋ ਉੱਥੇ?
ਮੇਰਾ ਟਰਾਂਸਪੋਰਟ ਹੈਗਾ ਵੀਰ ਜੀ।
ਅੱਛਾ, ਟਰਾਂਸਪੋਰਟ ਹੈ।
ਹਾਂਜੀ।
ਤਾਂ ਇਸ ਵਾਰ ਮਹਾਰਾਜ ਨੇ ਬਿੱਦ ਬਣਾਈ ਤਾਂ ਪਹਿਲੇ ਜਥੇ ਨਾਲ ਚੱਲੇ।
ਮਹਾਰਾਜ ਦੀ ਕਿਰਪਾ ਹੈਗੀ ਹੈ, ਚਾਰ ਸਾਲ ਤੋਂ ਜਾ ਹੀ ਰਹੇ ਹਾਂ ਲਗਾਤਾਰ, ਦਰਸ਼ਨ ਕਰਨੇ ਆ।
ਹੂੰ
ਪੈਦਲ ਯਾਤਰਾ ਹੋ ਜਾਂਦੀ ਹੈ, ਟਰੈਕਿੰਗ ਵੀ ਹੋ ਜਾਂਦੀ ਹੈ, ਘੁੰਮਣਾ ਵੀ ਹੋ ਜਾਂਦਾ ਹੈ ਤੇ ਦਰਸ਼ਨ ਵੀ ਹੋ ਜਾਂਦੇ ਨੇ।
ਹਾਂ, ਕਿੰਨਾ ਕੁ ਸਕੂਨ ਮਿਲਦਾ ਉੱਥੇ ਜਾ ਕੇ?
ਸਕੂਨ, ਜਦ ਬਾਬਾ ਜੀ ਉਹ ਸਭ ਮਿਹਨਤ ਕਰਦੇ ਨੇ, ਸਾਡੇ ਵਾਸਤੇ ਕਰਦੇ ਨੇ ਕਿ ਸੰਗਤ ਆਏਗੀ, ਤਾਂ ਸਕੂਨ ਤਾਂ ਉਹਨਾਂ ਨੂੰ ਦੇਣੇ ਦੇਣਾ, ਸਕੂਨ ਤਾਂ ਹੈ ਹੀ ਹੈ।
ਹਾਂ, ਤਾਂ ਬਿਲਕੁਲ ਇਹ ਜਥਾ ਵੀ ਗੁਰੂ ਦੇ ਨਾਲ ਜੁੜਿਆ ਹੈ। ਕੀ ਨਾਮ ਹੈ ਭਾਈ ਸਾਹਿਬ ਆਪਣਾ?
ਮੇਰਾ ਨਾਮ ਸੁਮਿੰਦਰ ਸਿੰਘ, ਮੈਂ ਲਖਨਊ ਤੋਂ।
ਠੀਕ ਹੈ, ਕਿੰਨਵੀਂ ਯਾਤਰਾ ਹੈ ਤੁਹਾਡੀ?
ਵੀਰ ਜੀ, ਮੇਰੀ ਸੱਤਵੀਂ ਅੱਠਵੀਂ ਸ਼ਾਇਦ ਯਾਤਰਾ ਹੈਗੀ ਆ। ਮੈਨੂੰ ਕਾਊਂਟ ਨਹੀਂ, ਖਿਆਲ ਨਹੀਂ ਹੈਗਾ ਮੈਨੂੰ, ਲੇਕਿਨ ਮੇਰੇ ਖਿਆਲ ਨਾਲ ਇੰਨੀ ਹੈਗੀ ਆ।
ਹੂੰ ਹੂੰ ਇਹ ਇਹੀ ਹੈ ਤੁਹਾਡਾ ਜਥਾ, ਇਹੀ ਫਰੈਂਡ ਸਰਕਲ, ਇਹਨਾਂ ਦੇ ਨਾਲ ਹੀ ਆਉਂਦੇ ਹੋ?
ਹਾਂਜੀ ਹਾਂਜੀ, ਅਸੀਂ ਅਸੀਂ ਲੋਕ ਜਦ ਵੀ ਆਂਦੇ, ਨਾਲੇ ਆਂਦੇ ਆ, ਦੋ ਚਾਰ ਬੰਦੇ ਹਮੇਸ਼ਾ ਨਏ ਆਂਦੇ ਆ, ਜੁੜਦੇ ਆ ਜਥੇ ਨਾਲ, ਤੇ ਹਰ ਵਾਰੀ ਕੋਸ਼ਿਸ਼ ਕਰਦੀ ਹੈ ਕੁਝ ਨਏ ਬੰਦਿਆਂ ਨੂੰ ਜੋੜਨ ਨਾਲ ਆਪਣੇ ਆਣ ਤੇ ਯਾਤਰਾ ਕਰਨ ਅੱਗੇ, ਉਹ ਲੋਕ ਵੀ ਅੱਗੇ ਲੈ ਕੇ ਆਣ ਬੰਦਿਆਂ ਨੂੰ।
ਹੂੰ ਹੂੰ ਅੱਛਾ, ਕੰਮਕਾਰ ਦੇ ਵਿੱਚੋਂ ਨਿਕਲਣਾ ਕਈ ਕਹਿੰਦੇ ਬਹੁਤ ਮੁਸ਼ਕਲ ਹੋ ਜਾਂਦਾ ਹੈ, ਪਰ ਤੁਸੀਂ ਜਿੱਦਾਂ ਕਹਿ ਰਹੇ ਕਿ ਕੋਸ਼ਿਸ਼ ਕਰਦੇ ਹਰ ਸਾਲ ਹੀ ਆਈਏ, ਤੇ ਕਿੱਦਾਂ ਇਹ ਟਾਈਮ ਸਮਾਂ ਕਿੱਦਾਂ ਕੱਢ ਲੈਂਦੇ ਹੋ, ਸਬੱਬ ਕਿੱਦਾਂ ਬਣ ਜਾਂਦਾ ਹੈ?
ਸਭ ਤੇ ਬਾਬਾ ਜੀ ਆਪਣੇ ਆਪ ਬਣਾਉਂਦੇ ਆ, ਉਹੀਓ ਸਾਰੇ ਰਸਤੇ ਦਿੰਦੇ ਅਸੀਂ ਲੋਕਾਂ ਨੂੰ। ਅਸੀਂ ਲੋਕ ਕੀ ਹੈਗੇ ਆ, ਉਹ ਉਹਨੇ ਦਿੱਤੀ ਹੋਈ ਹੈ ਟਾਈਮ, ਅਸੀਂ ਲੋਕ ਟਾਈਮ ਟਾਈਮ ਕਰਦੇ ਆ।
ਹੂੰ
ਅਹ ਕੰਮ ਤੇਰੇ ਨਹੀਂ ਮੁੱਕਨੇ ਬੰਦਿਆ, ਤੂੰ ਮੁੱਕ ਜਾਣਾ।
ਹਾਂ
ਤੇ ਆਈਓ ਸੋਚ ਹੈਗੀ ਹੈ ਸਾਡੀ, ਉਹਨਾਂ ਨੇ ਦਿੱਤਾ ਹੈ, ਜਿੰਨੀ ਯਾਤਰਾ ਕਰਨੀ ਕਰਾਂਦੇ, ਉਹੀਓ ਕਰਾਂਦੇ ਆ।
ਹੂੰ
ਕੰਮ ਤੇ ਹੁੰਦੇ ਰਹਿੰਦੇ, ਕੰਮ ਤੇ ਹੁੰਦੇ ਰਹਿਣਗੇ, ਸਾਲ ਭਰ ਹੁੰਦੇ ਰਹਿਣਗੇ, ਕੰਮ ਦਾ ਕੀ ਹੈਗਾ।
ਹੂੰ ਅੱਛਾ, ਹੁਣ ਪੱਚੀ ਮਈ ਨੂੰ ਕਵਾੜ ਵੀ ਖੁੱਲਣਗੇ ਤਾਂ ਜਾ ਕੇ ਉਦੋਂ ਨੂੰ ਤੁਸੀਂ ਪਹੁੰਚ ਜਾਣਾ ਹੈ। ਪਹਿਲਾ ਜਥਾ ਹੋ ਤੁਸੀਂ, ਪਹਿਲੀਆਂ 'ਚ ਦਰਸ਼ਨ ਦਿਦਾਰੇ ਕਰਨੇ ਨੇ, ਉਹ ਮਨ 'ਚ ਖੁਸ਼ੀ ਕਿੰਨੀ ਕੁ ਹੈ ਤੇ ਸਕੂਨ ਨੂੰ ਕਿਵੇਂ ਮਹਿਸੂਸ ਕਰ ਪਾ ਰਹੇ ਹੋ?
ਆ ਤੇ ਬਾਬਾ ਜੀ ਨੇ ਆਪਣੇ ਆਪ ਹੀ ਮਿਹਰ ਕੀਤੀ ਸਾਰੇ ਤੇ ਅਸੀਂ ਲੋਕ ਤੇ ਜੇ ਇਸ ਵਾਰੀ ਪਹਿਲੀ ਵਾਰੀ ਐਸਾ ਸਹਿਯੋਗ ਬਣਿਆ ਕਿ ਅਸੀਂ ਲੋਕ ਪੱਚੀ ਤਰੀਕ ਨੂੰ ਪਹੁੰਚ ਰਹੇ, ਨਹੀਂ ਤੇ ਅਸੀਂ ਲੋਕ ਪੱਚੀ ਤੋਂ ਯਾਤਰਾ ਚਾਲੂ ਕਰਦੀ ਲਖਨਊ ਤੋਂ।
ਅੱਛਾ,
ਇਸ ਵਾਰੀ ਪਹਿਲੀ ਵਾਰ ਐਸਾ ਹੋਇਆ, ਕਿਰਪਾ ਹੋਈ ਬਾਬੇ ਦੀ ਸਾਡੇ ਉੱਤੇ ਕਿ ਅਸੀਂ ਲੋਕ ਪਹਿਲੇ ਹੀ ਉੱਥੇ ਹੀ ਹੋਵਾਂਗੇ, ਅਰਦਾਸ ਅਟੈਂਡ ਕਰਾਂਗੇ, ਤੇ ਉਹਦੀ ਕਿਰਪਾ ਹੈ ਬਾਬੇ ਦੀ ਸਾਰੇ ਸਾਰੇ ਉੱਤੇ ਅਸੀਂ ਲੋਕਾਂ ਤੇ।
ਹਾਂ, ਹੂੰ ਭਾਗਾਂ ਵਾਲਾ ਮੰਨਦੇ ਹੋ ਆਪਣੇ ਆਪ ਨੂੰ?
ਬਹੁਤ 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 ਕਿਰਪਾ ਬਾਬੇ ਦੀ, ਬਹੁਤ ਕਿਰਪਾ ਸਾਰੇ ਤੇ ਉੱਤੇ, ਚੜ੍ਹਦੀ ਕਲਾ, ਵਾਹਿਗੁਰੂ।
ਹੂੰ ਤਾਂ ਬਿਲਕੁਲ ਉਹ ਕਹਿੰਦੇ ਨੇ ਕਿ ਜਦੋਂ ਤੱਕ ਉਹ ਮਹਾਰਾਜ ਦੀ ਕਿਰਪਾ ਨਹੀਂ ਨਾ ਹੁੰਦੀ, ਉਦੋਂ ਤੱਕ ਸਬੱਬ ਨਹੀਂ ਬਣਦਾ। ਸੋ ਇਹ ਬਾਈ ਹੁਣੀ ਬੜੇ ਭਾਗਾਂ ਵਾਲੇ ਆ, ਪਹਿਲੇ ਜਥੇ ਦੇ ਨਾਲ ਦਰਸ਼ਨ ਦਿਦਾਰੇ ਕਰਨਗੇ, ਹਰ ਸਾਲ ਆਉਂਦੇ ਨੇ ਔਰ ਅਸੀਂ ਵੀ ਇਹੀ ਅਰਦਾਸ ਬੇਨਤੀ ਕਰਦੇ ਹਾਂ ਕਿ ਇਦਾਂ ਮਾਲਕ ਦਰਸ਼ਨ ਦਿਦਾਰੇ ਬਖਸ਼ਦਾ ਰਹੇ, ਕਿਉਂਕਿ ਕਹਿੰਦੇ ਕਿ ਬਹੁਤ ਉਹ ਇਨਸਾਨ ਭਾਗਾਂ ਵਾਲਾ ਹੈ ਜਿਹਨੂੰ ਮਹਾਰਾਜ ਆਪਣੇ ਕੋਲ ਸੱਦਦੇ ਨੇ ਦਰਸ਼ਨ ਦਿਦਾਰੇ ਕਰਨ ਦੇ ਵਾਸਤੇ। ਤਾਂ ਸੰਗਤਾਂ ਇਹ ਪਹੁੰਚੀਆਂ ਹੋਈਆਂ ਨੇ, ਅਸੀਂ ਵੀ ਕਾਮਨਾ ਕਰਦੇ ਹਾਂ ਕਿ ਇਹਨਾਂ ਦੀ ਯਾਤਰਾ ਜਿਹੜੀ ਆ ਉਹ ਮਹਾਰਾਜ ਖੁਸ਼ਹਾਲ ਦੇ ਨਾਲ ਭਰੀ ਹੋਈ ਰੱਖੇ, ਤਾਂ ਇਹ ਆਪਣੀ ਯਾਤਰਾ ਦੇ ਵਿੱਚ ਸਫਲ ਹੋਣ। ਕੈਮਰਾਮੈਨ ਮੋਨੂ ਦੇ ਨਾਲ ਜਸਪਾਲ ਸਿੰਘ ਸੰਧੂ, ਰਿਸ਼ੀਕੇਸ਼।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।